ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਯਾਰ ਛੋਟਾ ਜਿਹਾ ਇੱਕ ਪੋਡਕਾਸਟ ਤੁਹਾਡੇ ਨਾਲ ਖੁੱਲ੍ਹੀਆਂ ਵਿਚਾਰਾਂ ਇਹ ਸ਼ੁਰੂ ਕਰਨ ਜਾ ਰਹੇ ਹਾਂ। ਤੇ ਮੇਰੇ ਨਾਲ ਬਾਈ ਸੁਖਪਾਲ ਨੰਬਰਦਾਰ ਹੈ। ਨੰਬਰਦਾਰ ਸਾਹਿਬ, ਕੀ ਹਾਲ ਹੈ? ਠੀਕ ਠਾਕ ਹੋ?
ਠੀਕ ਹੈ ਜੀ।
ਤੇ ਗੱਲ ਯਾਰ ਜਿਹੜਾ ਸਭ ਤੋਂ ਅਹਿਮ ਤੇ ਟੌਪ ਦਾ ਜਿਹੜਾ ਮੁੱਦਾ, ਇਹਨੂੰ ਮੁੱਦਾ ਨਾ ਕਹਿ ਦਿਓ, ਲੋਕ ਸਭਾ ਇਲੈਕਸ਼ਨ ਚੱਲ ਰਹੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨ ਵਾਸਤੇ ਐਲਾਨ ਕਰ ਚੁੱਕੇ ਆ।
ਐਲਾਨ ਕਰ ਚੁੱਕੇ।
ਤੇ ਅਕਾਲੀ ਦਲ ਨੇ, ਅਕਾਲੀ ਦਲ ਬਾਦਲ ਨੇ ਵਿਰਸਾ ਸਿੰਘ ਵਲਟੋਹਾ ਵਰਗਿਆਂ ਨੂੰ ਉਮੀਦਵਾਰ ਐਲਾਨਿਆ ਸੀ ਤੇ ਉਹ ਨੰਬਰਦਾਰ ਸਾਹਿਬ ਐਵੇਂ ਹੀ ਰੌਲਾ ਜਿਹਾ ਪਾਈ ਜਾਂਦੇ ਐ। ਤੇ ਜੇਕਰ ਇਹਨਾਂ ਨੂੰ ਮੱਤ ਹੁੰਦੀ ਅਕਾਲੀਆਂ ਨੂੰ ਵੀ ਇੱਕ ਥਾਂ ਤੇ ਸੀਟ ਛੱਡ ਕੇ ਚੱਲ ਯਾਰ, ਇਹ ਨਹੀਂ ਵੀ ਉਹ ਲੋਕ ਸਭਾ 'ਚ ਜਾ ਕੇ ਕੀ ਕਰਨਗੇ ਕੀ ਨਾ ਕਰਨਗੇ, ਲੋਕ ਕਹਿੰਦੇ ਆ 543 ਬੰਦੇ ਹੁੰਦੇ ਐ।
ਹਾਂ।
ਪਰ ਉਹ ਆਪਾਂ ਅੱਗੇ ਜਾ ਕੇ ਗੱਲ ਕਰਦੇ ਆਂ। ਪਰ ਪਹਿਲਾਂ ਜਿਹੜਾ ਲੋਕਾਂ ਤੇ ਧੱਬਾ ਹੈ ਕਿ ਖਡੂਰ ਸਾਹਿਬ ਤੋਂ ਬੀਬੀ ਖਾਲੜਾ ਹਰਾਈ।
ਬੀਬੀ ਖਾਲੜਾ ਹਰਾਈ।
ਤੇ ਮੂਸੇ ਵਾਲੇ ਨੇ ਵੀ ਗੱਲ ਕਰੀ ਤੇ ਹਾਂ ਨੰਬਰਦਾਰ ਸਾਹਿਬ।
ਹਾਂ। ਇਹ ਅੱਜ ਲੋਕਾਂ ਕੋਲੇ ਬਾਈ ਹਰਮੀਤ ਮੌਕਾ ਹੈ ਆਪਦਾ ਧੱਬਾ ਮਿਟਾਉਣ ਦਾ ਤੇ ਆਪਣੀ ਪੱਗ ਸਲਾਮਤ ਰੱਖਣ। ਸਿਮਰਜੀਤ ਮਾਨ ਨੇ ਆਪਦਾ ਉਮੀਦਵਾਰ ਹਟਾ ਲਿਆ ਇੱਥੋਂ।
ਹਟਾ ਲਿਆ।
ਅੱਜ ਅਕਾਲੀਆਂ ਦਾ ਵੀ ਹੀਰੋ ਬਣਨ ਦਾ ਟਾਈਮ ਹੈ ਤੇ ਆਮ ਤਾਂ ਚਲੋ ਆਪਣੇ ਸਰਕਾਰ 'ਚ ਹੈ, ਉਹ ਵੀ ਹਟਾ ਸਕਦੇ ਆ।
ਹਾਂ।
ਗੱਲ ਇਹ ਨਹੀਂ ਵੀ ਇੱਕ ਜਾ ਕੇ ਗਾਂਹ ਕੀ ਕਰੂਗਾ।
ਹਾਂ।
ਇੱਥੋਂ ਆਪਣਾ ਏਕੇ ਦਾ ਪਤਾ ਲੱਗੂਗਾ ਵੀ ਸਿੱਖਾਂ ਦਾ ਏਕਾ ਕੀ ਹੈ, ਪੰਜਾਬੀਆਂ ਦਾ ਏਕਾ ਕੀ ਹੈ। ਸਹੀ ਹੈ ਨਾ?
ਸਹੀ ਹੈ। ਦੂਜਾ ਨਾ ਦੋਸਤੋ, 1989 ਦੇ ਵਿੱਚ ਜਦੋਂ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਹੈ, ਹੁਣ ਕੈਬਨਿਟ ਮੰਤਰੀ ਹੈ, ਸਾਡੇ ਲੰਬੀ ਹਲਕੇ ਤੋਂ MLA ਹੈ, ਖੇਤੀਬਾੜੀ ਮੰਤਰੀ ਹੈ, ਜਿਹੜੇ ਬਠਿੰਡਾ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਹੈ, ਇਹਨਾਂ ਦੇ ਪਿਤਾ ਜੀ ਵੀ 1989 ਲੋਕ ਸਭਾ ਦੇ ਵਿੱਚ ਫਰੀਦਕੋਟ ਤੋਂ MP ਬਣੇ ਸੀ। ਤੇ ਉਦੋਂ ਹੀ ਸਾਡੇ ਨੇੜੇ ਦੇ ਭਾਈ ਸੇਵਾ ਸਿੰਘ ਤਰਮਾਲਾ, ਜਿਨ੍ਹਾਂ ਦਾ ਗੁਰਦੁਆਰਾ ਸਾਹਿਬ ਬਣਿਆ ਮੋਗੇ ਪ੍ਰਭ ਮਿਲਣੇ ਕਾ ਚਾਓ, ਉਹਨਾਂ ਨੂੰ ਦੋਸਤੋ ਫਾਂਸੀ ਦੀ ਸਜ਼ਾ ਹੋ ਗਈ ਸੀ। ਤਿਹਾੜ ਜੇਲ੍ਹ ਦਿੱਲੀ ਉਹ ਬੰਦ ਸਨ, ਜਿੱਥੇ ਕੇਜਰੀਵਾਲ ਸਾਹਿਬ ਬੰਦ ਆ ਅੱਜ ਕੱਲ੍ਹ। ਤੇ ਉਹਨਾਂ ਨੇ ਵੀ ਇਲੈਕਸ਼ਨ ਲੜੀ। ਮੇਰੇ ਪੂਰਾ ਯਾਦ ਹੈ ਉਹਨਾਂ ਦੇ ਮਾਤਾ ਜੀ।
ਮਾਤਾ ਜੀ, ਹਾਂ।
ਆਉਂਦੇ ਹੁੰਦੇ ਸੀ ਨਾ?
ਆਉਂਦੇ ਹੁੰਦੇ ਸੀ।
ਤੇਰੇ ਯਾਦ ਆ ਗਿਆ ਹੋਣਾ।
ਮੈਂ ਛੋਟਾ ਜੀ, ਜੇ ਮੈਂ ਗਲਤ ਨਹੀਂ ਤਾਂ ਉਹਨਾਂ ਦਾ ਚੋਣ ਨਿਸ਼ਾਨ ਸ਼ੇਰ ਨਹੀਂ ਸੀ?
ਸ਼ੇਰ ਸੀ।
ਹਾਂ।
ਸ਼ੇਰ ਉਹਨਾਂ ਦਾ ਚੋਣ ਨਿਸ਼ਾਨ ਸੀ ਦੋਸਤੋ। ਤੇ ਸ਼ੇਰ ਦੇ ਨਿਸ਼ਾਨ ਤੇ ਖੁੱਡੀਆਂ ਸਾਹਿਬ ਦੇ ਪਿਤਾ ਜੀ ਜਗਦੇਵ ਸਿੰਘ ਖੁੱਡੀਆਂ ਸਾਹਿਬ, ਜਿਹੜੇ ਦਰਵੇਸ਼ ਸਿਆਸਤਦਾਨ ਵਜੋਂ ਜਾਣੇ ਜਾਂਦੇ ਐ, ਉਹ ਚੋਣ ਲੜੇ ਸਨ ਤੇ ਜਿੱਤੇ ਸਨ।
ਤੇ ਉਹ ਇਲੈਕਸ਼ਨ ਸ਼ਾਮ ਨੂੰ ਪੋਸਟਪੋਨ ਹੋ ਗਿਆ। ਸਾਰਾ ਅਮਲਾ ਫੈਲਾ ਜਿਹੜਾ ਸਕੂਲਾਂ 'ਚ ਵੋਟਾਂ ਪਵਾਉਣ ਆਉਂਦਾ, ਉਹ ਆ ਗਿਆ ਸੀ ਦੋਸਤੋ। ਪਰ ਗੱਲ ਸਭ ਤੋਂ ਵੱਡੀ ਕੀ ਕਿ ਸੇਵਾ ਸਿੰਘ ਤਰਮਾਲਾ ਸਾਹਿਬ ਦੀ ਸਜ਼ਾ ਉਹ ਸਾਰੀ ਮਾਫ ਹੋ ਗਈ, ਕੇਸ ਉਹ ਖੁਰਦ-ਬੁਰਦ ਹੋ ਗਿਆ ਤੇ ਉਹ ਆ ਕੇ ਆਪਦੇ ਬੱਚਿਆਂ 'ਚ ਮੁੱਖ ਧਾਰਾ 'ਚ ਆ ਕੇ ਜ਼ਿੰਦਗੀ ਜਿਉਣ ਲੱਗੇ।
ਜਿਉਣ।
ਇਹੀ ਗੱਲ ਖਡੂਰ ਸਾਹਿਬ ਵਾਲਿਓ ਤੁਹਾਡੇ ਅੱਗੇ ਹੈ। ਭਾਈ ਅੰਮ੍ਰਿਤਪਾਲ ਸਿੰਘ ਨੇ ਜਿੱਤਣਾ ਜਾਂ ਹਾਰਨਾ, ਇਹ ਗੱਲ ਵੱਡੀ ਨਹੀਂ। ਉਹਨਾਂ ਦੀ ਜਿੰਨੀ ਗਲਤੀ ਸੀ, ਉਹਨਾਂ ਨੇ ਥਾਣੇ ਨੂੰ ਘੇਰਿਆ, ਕਿਉਂਕਿ ਜਿੱਡਾ ਵੱਡਾ ਉਹਨਾਂ ਦਾ ਲੈਵਲ ਸੀ, ਉਹਨਾਂ ਨੇ ਬਹੁਤ ਛੋਟੀ ਗਲਤੀ ਕੀਤੀ ਭਾਈ ਅੰਮ੍ਰਿਤਪਾਲ ਸਿੰਘ ਨੇ। ਇਹੋ ਜਿਹੀਆਂ ਕਤੀੜਾਂ, ਇਹੋ ਜਿਹੇ ਲੋਕ ਹਾਥੀ ਚੱਲਦੇ ਜਾਂਦੇ ਆ, ਕੁੱਤੇ ਭੌਂਕਦੇ ਰਹਿੰਦੇ ਆ। ਪਰ ਉਹਨਾਂ ਨੇ ਇੱਕ ਨੌਜਵਾਨ ਦੇ ਕਹਿਣ ਤੇ, ਉਹਦੇ ਪਿੱਛੇ ਲੱਗ ਕੇ, ਆਹ ਕਮੈਂਟਾਂ ਪਿੱਛੇ, ਜਿਹੜੇ ਤੁਸੀਂ ਕਮੈਂਟ ਕਰਦੇ ਹੋ, ਹਾਂ, ਚੰਗੇ ਮਾੜੇ, ਇਹਨਾਂ ਪਿੱਛੇ ਲੜਾਈ ਹੋਈ, ਫਿਰ ਉਹ ਅਜਨਾਲਾ ਥਾਣਾ ਘੇਰਿਆ, ਉਹ ਸਾਰਾ ਕੁਝ ਤੁਸੀਂ ਵੇਖਿਆ। ਪਰ ਇੰਨੀ ਵੱਡੀ ਸਜ਼ਾ ਨਹੀਂ ਸੀ ਹੋਣੀ ਚਾਹੀਦੀ ਜਿਹੜੀ ਭਗਵੰਤ ਸਿੰਘ ਮਾਨ ਨੇ, ਆਪਣੀ ਸੂਬਾ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ ਰਲ ਕੇ NSA, national security act ਲਾ ਕੇ ਉਹਨਾਂ ਨੂੰ ਯਾਰ ਡਿਬਰੂਗੜ੍ਹ ਵਰਗੀ ਜੇਲ੍ਹ 'ਚ ਬੰਦ ਕਰਤਾ।
ਜੇਲ੍ਹ 'ਚ।
ਫਿਰ ਹੋਰ ਨੰਬਰਦਾਰ ਸਾਹਿਬ, ਇੱਕ ਵਾਰੀ ਯਾਰ NSA ਸਜ਼ਾ, NSA ਲੱਗਦੀ ਹੈ 12 ਮਹੀਨਿਆਂ ਦੀ।
ਲੱਗਦੀ ਹੈ।
ਠੀਕ ਹੈ, ਉਹ ਹੁਣ ਪੂਰੀ ਹੋ ਗਈ ਤੇ ਉਹਨਾਂ ਦੀ ਮਾਤਾ ਜੀ ਵਿਚਾਰੇ ਹਰਮੰਦਰ ਸਾਹਿਬ ਉੱਥੇ ਗਲਿਆਰਾ ਦੇ ਵਿੱਚ, ਉਹ ਜਿਹੜੀ ਆਪਣੀ ਸਟਰੀਟ ਹੈ, ਉੱਥੇ ਬੈਠੇ ਲੋਕਾਂ ਨੂੰ ਪਿੱਟਦੇ ਰਹੇ ਕਿ ਸਾਡਾ ਸਾਥ ਦਿਓ, ਸਾਥ ਦਿਓ। ਧਰਨਾ ਤਾਂ ਮਤਲਬ ਇਸ ਕਰਕੇ ਲੱਗਿਆ ਸੀ ਵੀ ਅੱਗੇ ਇਹ ਸਰਕਾਰਾਂ ਕਿਵੇਂ ਨਾ ਕਿਵੇਂ ਕਰਕੇ ਇਹਨਾਂ ਨੂੰ ਅਹਿਸਾਸ ਹੋਵੇ ਕਿ ਪੰਜਾਬ ਦੀ ਜਵਾਨੀ ਚਿੱਟੇ ਨਾਲ ਮਰ ਰਹੀ ਹੈ ਤੇ ਜਿਹੜੇ ਆ ਲੋਕਾਂ ਨੂੰ ਬਚਾਉਣ ਆਏ ਆ ਡਬਈ ਤੋਂ ਯਾਰ ਵਧੀਆ ਕਾਰੋਬਾਰ ਛੱਡ ਕੇ ਆਪਦਾ, ਅੰਮ੍ਰਿਤਪਾਲ ਵਰਗੇ, ਉਹ ਤਾਂ ਉੱਥੇ ਸਰਦਾਰ ਸੀ, ਉਹਨੇ ਕੀ ਪਿੰਨੀਆਂ ਲੈਣੀਆਂ ਸੀ ਯਾਰ ਲੋਕਾਂ ਤੋਂ?
ਛੱਡ ਕੇ। ਸਹੀ ਗੱਲ ਹੈ।
ਸਮਝ ਗਏ? ਅੰਮ੍ਰਿਤਪਾਲ ਨੇ ਕੀ ਲੈਣਾ ਸੀ ਯਾਰ? ਟਰੱਕਾਂ ਦਾ ਕਾਰੋਬਾਰ ਹੈ ਤੁਹਾਡਾ, ਜੱਦੀ ਪੁਸ਼ਤੀ ਕਾਰੋਬਾਰ ਹੈ, ਉੱਥੇ ਮੌਜ ਕਰ ਡਬਈ, ਇੱਥੇ 36 ਆਏ ਬਸ ਲੋਕਾਂ ਨੂੰ ਬਚਾਉਣ ਯਾਰ, ਹਵਾਰੇ ਵਰਗੇ ਅੰਦਰ ਬੈਠੇ ਆ, ਕਿਹਨੇ ਪੁੱਛਿਆ? 34 ਸਾਲ ਹੋ ਗਏ ਬਾਈ, ਸਮਝ ਗਿਆ? ਲੋਕ ਤਾਂ ਫੇਸਬੁੱਕ ਤੇ ਆਂਹਦੇ ਆ, ਬਾਈ ਤੇਰੇ ਨਾਲ ਆ ਬਾਈ, ਚੱਕ ਦੇ ਬਾਈ, ਰੱਖ ਦੇ, ਫਲਾਨਾ ਕਰ ਦੇ। ਚਲੋ ਮਿੱਤਰੋ, ਗੱਲ ਅੱਗੇ ਇਹ ਹੈ ਵੀਰੋ, ਆਪਾਂ ਖੁੱਲ੍ਹ ਕੇ ਗੱਲਬਾਤ ਕਰੀ ਚੱਲਾਂਗੇ ਨਾਲ ਨਾਲ, ਵੀ ਅੰਮ੍ਰਿਤਪਾਲ ਸਿੰਘ ਵਰਗਿਆਂ ਦੀ ਜ਼ਿੰਦਗੀ ਬਚ ਸਕਦੀ ਹੈ, ਸਿੱਧੀ ਜਿਹੀ ਗੱਲ ਤਾਂ ਇਹ ਹੈ। ਤੇ ਪਰ ਇੱਕ ਹੈ, ਬਾਈ ਦੀਪ ਸਿੱਧੂ ਆਂਹਦਾ ਹੁੰਦਾ ਸੀ ਦੋਸਤੋ ਕਿ ਪੰਥ ਦਾ ਮਿਹਣਾ ਨਾ ਲਿਓ।
ਮਿਹਣਾ, ਸਹੀ ਹੈ।
ਤੇ ਪੰਥ ਦਾ ਮਿਹਣਾ ਤੁਹਾਡੇ ਸਿਰ ਤੇ ਆ ਖਡੂਰ ਸਾਹਿਬ ਵਾਲਿਓ। ਜਿਹੜੇ ਜਸਵੰਤ ਸਿੰਘ ਖਾਲੜਾ ਸਾਹਿਬ ਸੀ, ਉਹ ਇੱਕ ਬਾਹਰੋਂ ਆਇਆ ਉਹ ਵੀ ਬੰਦਾ, ਇਹਦੇ ਵਾਂਗੂ ਹੀ, ਅੰਮ੍ਰਿਤਪਾਲ ਵਾਂਗੂ। ਉਹ ਬੰਦਾ ਵਿਦੇਸ਼ 'ਚ ਰਹਿੰਦਿਆਂ ਹੋਇਆਂ ਉਹ ਕਹਿੰਦਾ, ਉੱਥੋਂ ਮੈਨੂੰ ਪਤਾ ਸੀ ਕਿ ਮੈਨੂੰ ਮਾਰ ਦਿੱਤਾ ਜਾਊਗਾ, ਮੇਰੀ ਮੌਤ ਸਾਹਮਣੇ ਹੈ।
ਸਾਹਮਣੇ ਹੈ।
ਪਰ ਉਹ ਬੰਦਾ ਵਿਦੇਸ਼ ਛੱਡ ਕੇ ਆਇਆ, ਲਾਵਾਰਸ ਲਾਸ਼ਾਂ ਦੀ ਪਹਿਚਾਣ ਕਰਦਾ ਰਿਹਾ, ਕਿਉਂਕਿ ਜਿਹੜੇ ਨਵੇਂ ਮੁੰਡੇ ਹੁਣ ਫੇਸਬੁੱਕ, ਇੰਸਟਾਗ੍ਰਾਮ, ਯੂਟਿਊਬ ਦੇਖਦੇ ਐ, ਇਹਨਾਂ ਨੂੰ ਨਹੀਂ ਪਤਾ ਹੋਣਾ ਤਾਂ ਮੇਰੇ ਭਰਾ ਸਟੋਰੀਆਂ ਪੜ੍ਹਿਓ ਜ਼ਰੂਰ ਪਿੱਛੇ ਜਾ ਕੇ, ਕਿ ਦਰਿਆਵਾਂ 'ਚ ਮੁਕਾਬਲੇ ਬਣਾ ਕੇ ਸਿੱਟ ਦਿੱਤੇ ਜਾਂਦੇ ਸੀ।
ਉਹਨਾਂ ਦੀ ਕਿਤਾਬ ਲਿਖੀ ਹੋਈ ਖਾਲੜਾ ਸਾਹਿਬ ਦੀ।
ਹਾਂ, ਖਾਲੜਾ ਸਾਹਿਬ ਦੀ ਕਿਤਾਬ ਲਿਖੀ ਹੈ। ਤੇ ਉਹ ਚੱਕ ਕੇ ਸਸਕਾਰ ਕਰ ਦਿੱਤੇ ਜਾਂਦੇ ਸੀ। ਲਾਵਾਰਸ ਲਾਸ਼ਾਂ ਉਹਨਾਂ ਨੇ ਪਹਿਚਾਣੀਆਂ, ਪਛਾਣਦਾ ਪਹਿਚਾਣਦਾ ਜਸਵੰਤ ਸਿੰਘ ਖਾਲੜਾ ਅਖੀਰ ਆਪ ਲਾਵਾਰਸ ਲਾਸ਼ ਬਣ ਗਿਆ, ਜਿਹਦਾ ਅੱਜ ਤੱਕ ਪਤਾ ਨਹੀਂ ਲੱਗਿਆ ਕਿ ਕਿੱਧਰ ਗਿਆ। ਉਹਨਾਂ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ ਇਲੈਕਸ਼ਨ ਲੜਨ ਲੱਗੇ ਤੇ ਅਕਾਲੀਆਂ ਨੇ ਬੀਬੀ ਜਗੀਰ ਕੌਰ ਨੂੰ ਉਡਾ ਤਾ। ਤੇ ਕਿੱਧਰ ਗਈ ਬੀਬੀ ਜਗੀਰ ਕੌਰ? ਜਿੱਧਰ ਗਿਆ ਬਾਣੀਆ ਬਈ, ਉੱਧਰ
ਗਿਆ ਬਾਜ਼ਾਰ। ਇਹ ਏਜੰਸੀਆਂ ਦਾ ਕੰਮ ਸੀ।
ਏਜੰਸੀਆਂ ਹੁਣ ਵੀ ਏਜੰਸੀਆਂ ਦਾ ਕੰਮ।
ਤੇ ਹੁਣ ਵੀ ਏਜੰਸੀਆਂ ਦਾ ਕੰਮ।
ਏਜੰਸੀਆਂ ਦੇ ਲੋਕ ਅਸਲ 'ਚ ਨਾ ਯਾਰ, ਜਿਹੜੇ ਅਕਾਲੀ ਆ ਬਾਈ ਸਾਡੇ ਤਾਂ ਨੇੜੇ ਐ, ਇਹ ਵੀ ਏਜੰਸੀਆਂ ਹੀ ਸਮਝ ਲਓ। ਨਹੀਂ ਤਾਂ ਯਾਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਐਲਾਨ ਹੋਇਆ ਤੇ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਉਸੇ ਵੇਲੇ ਆਪਦਾ ਉਮੀਦਵਾਰ ਬੈਕ ਕਰ ਲਿਆ।
ਬੈਕ ਕਰ ਲਿਆ।
ਉਹ ਕਹਿੰਦੇ ਜੀ ਅਸੀਂ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਹੈ।
ਹੱਕ 'ਚ। ਉਹਨਾਂ ਦੀ ਇਹ ਬੰਦੀ ਸਿੰਘ ਛੁਡਾਉਂਦੇ ਫਿਰਦੇ।
ਤੇ ਅਕਾਲੀ ਯਾਰ ਕਿੱਧਰੇ ਉਹ ਜਿਹੜਾ ਜੇਲ੍ਹ 'ਚ ਬੰਦ ਹੈ ਰਾਜੋਆਣਾ, ਉਹਦੀ ਭੈਣ ਨੂੰ ਸੰਗਰੂਰ ਤੋਂ ਇਲੈਕਸ਼ਨ ਲੜਾਇਆ ਪਿੱਛੇ ਜਿਹੇ, ਅਖੇ ਬੰਦੀ ਸਿੰਘਾਂ ਦੇ ਅਸੀਂ ਬਈ ਉਹਨਾਂ ਦੇ ਹੱਕ 'ਚ ਹੈ।
ਹੱਕ 'ਚ ਹੈ।
ਹੈਂ, ਤੇ ਜੇ ਆਹ ਜਿਹੜੇ ਨਵੇਂ ਬੰਦੀ ਸਿੰਘ ਬਣ ਗਏ ਦੋਸਤੋ, ਇਹਨਾਂ ਨੂੰ ਕੌਣ ਛਡਾਊ ਯਾਰ? ਨਹੀਂ ਤਾਂ 20 ਕੁ ਸਾਲਾਂ ਨੂੰ, 10 ਕੁ ਸਾਲਾਂ ਨੂੰ ਤੁਸੀਂ ਕਹੋਗੇ ਇਹ ਵੀ ਬੰਦੀ ਸਿੰਘ ਹੈ, ਕਿਉਂਕਿ NSA ਸਰਕਾਰ ਨੇ 3 ਮਹੀਨਿਆਂ ਵਾਸਤੇ ਵਧਾਇਆ ਹੈ।
ਵਧਾਇਆ।
ਫੇਰ 3 ਮਹੀਨਿਆਂ ਵਾਸਤੇ ਵਧਾ ਦੇਣਗੇ, ਫੇਰ 6 ਵਾਸਤੇ ਵਧਾ ਦੇਣਗੇ। ਮਿੱਤਰੋ, ਡਿਬਰੂਗੜ੍ਹ ਅਸਾਮ ਜੇ ਅੱਜ ਟ੍ਰੇਨ ਚੜ੍ਹ ਜਾਈਏ ਨਾ, ਪੰਜਵੇਂ ਦਿਨ ਪਹੁੰਚਾਂਗੇ। ਤੇ ਪ੍ਰਧਾਨ ਮੰਤਰੀ ਬਾਜੇਕੇ ਵਰਗੇ ਯਾਰ, ਜਿਹੜੇ ਕਦੇ ਪੱਠਿਆਂ ਦੇ ਵੱਢ ਚੋਂ ਉੱਠੇ ਨਹੀਂ ਸੀ, ਉਹਨਾਂ ਦਾ ਸਰਕਾਰ ਨੂੰ ਡਰ ਹੋ ਗਿਆ, ਲੈ ਦੱਸ ਯਾਰ।
ਹਾਂ।
ਕੀ ਕਰਨਗੇ ਨਾ ਮਤਲਬ?
ਇਹ ਹਰਮੀਤ ਸਿੰਘ, ਇਹ ਅੱਜ ਦਾ ਨਹੀਂ, ਇਹ ਇਤਿਹਾਸ ਆ ਆਪਣਾ। ਜਿਹੜਾ ਕੇਰਾਂ ਅੰਦਰ ਗਿਆ, ਉਹਨੂੰ ਬਾਹਰ ਨਹੀਂ ਆਉਣ ਦਿੱਤਾ। ਮਾੜੀ ਰਾਜਨੀਤੀ ਹੈ। ਦੂਹਰਾ ਮਾਪਦੰਡ ਹਮੇਸ਼ਾ ਆਪਣੇ ਨਾਲ ਹੀ ਹੈ।
ਆਪਣੇ ਨਾਲ, ਸਿੱਖਾਂ ਨਾਲ।
ਸਿੱਖਾਂ ਨਾਲ।
ਘੱਟ ਗਿਣਤੀਆਂ ਨਾਲ ਮਤਲਬ।
ਹਾਂ, ਘੱਟ ਗਿਣਤੀਆਂ ਨਾਲ ਇਹ ਧੱਕਾ ਹੁੰਦਾ ਆਇਆ। ਤੇ ਉਦੋਂ ਆਪਾਂ ਅੰਦਰ ਵੜ ਗਏ ਬਾਈ। ਭਾਈ ਅੰਮ੍ਰਿਤਪਾਲ ਸਿੰਘ ਵੀਰੇ, ਆਪਾਂ ਅੰਦਰ ਵੜ ਗਏ, ਆਪਾਂ ਬਹਿ ਗਏ।
ਬਹਿ ਗਏ, ਸਾਰੇ ਲੋਕ ਹੀ ਬਹਿ ਗਏ।
ਹਾਂ, ਇਹ ਕੋਈ ਨਹੀਂ, ਟਾਈਮ ਆਊਗਾ, ਅਗਾਂਹ ਆਪਣੇ ਬੱਚੇ ਪੁੱਛਣਗੇ ਵੀ ਤੁਸੀਂ ਮਰੇ ਸਾਂ, ਤੁਹਾਡਾ ਜ਼ਮੀਰ ਮਰਿਆ ਸੀ? ਉਦੋਂ ਨਾ ਸ਼੍ਰੋਮਣੀ ਕਮੇਟੀ ਬੋਲੀ। ਹਾਂ। ਆਪਣੀ ਮਿੰਨੀ ਸਰਕਾਰ ਆ।
ਮਿੰਨੀ ਮਿੰਨੀ ਪਾਰਲੀਮੈਂਟ ਹੈ ਯਾਰ।
ਆਪਣਾ ਅਕਾਲ ਤਖਤ ਤੋਂ ਚੱਲਦਾ। ਹਾਂ, ਉੱਥੋਂ ਚੱਲਦਾ ਨਾ। ਇਹ ਵੀ ਬੋਲੀ। ਚੱਲ ਉਹ ਛੱਡੋ ਹੁਣ, ਉਹ ਜੋ ਵੀ ਕੁਝ ਹੋ ਗਿਆ। ਅੱਜ ਖਡੂਰ ਸਾਹਿਬ ਵਾਲਿਓ, ਤੁਹਾਡੇ ਕੋਲੇ ਮੌਕਾ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਓ ਤੇ ਉਹਨੂੰ ਬਾਹਰ ਲਿਆਓ।
ਪੰਥ ਦੀ ਪੱਗ ਤੁਹਾਡੇ ਹੱਥ 'ਚ ਹੈ। ਭਾਵੇਂ ਪੈਰਾਂ 'ਚ ਰੋਲ ਦਿਓ ਖਡੂਰ ਸਾਹਿਬ ਵਾਲਿਓ, ਤੇ ਭਾਵੇਂ ਚੱਕ ਕੇ ਪੰਥ ਦੇ ਰੂਪ ਦੇ ਵਿੱਚ ਕਹਿ ਲਓ ਜਾਂ ਪੰਥ ਦੀ ਉਹ ਦਸਤਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਸਿਰ ਤੇ ਸਜਾ ਦਿਓ, ਇਹ ਤੁਹਾਡੇ ਸਾਰੇ ਹੈ। ਸੋ ਜੇਕਰ ਕੋਈ ਵੱਧ ਘੱਟ ਸ਼ਬਦ ਕਿਹਾ ਗਿਆ ਹੋਵੇ ਤਾਂ ਮਾਫੀ ਮੰਗਦੇ ਹਾਂ, ਮਾਫੀ ਬਖਸ਼ੋ। ਬਹੁਤ ਧੰਨਵਾਦ ਸਾਰਿਆਂ ਦਾ। ਸ਼ੇਅਰ ਕਰਿਓ ਮੇਰੇ ਭਰਾ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ।